ਚਾਰ ਨਵੰਬਰ ਦਿਨ ਹੈਗਾ ਜੀ ਅੱਜ ਮੰਗਲਵਾਰ ਤੇ ਸਾਲ ਦੋ ਹਜ਼ਾਰ ਪੱਚੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਰੁਕੇ ਸੀਗੇ ਰਾਤ ਤੇ ਵਧੀਆ ਆਪਣੀ ਰਾਤ ਲੰਘੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਸਾਰਿਆਂ ਨਾਲੋਂ ਪਹਿਲਾਂ ਜੀ ਅੱਜ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਨ ਚੱਲਦੇ ਹਾਂ ਤੇ ਜੋ ਵੀ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਹੋਇਆ ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਤੇ ਸਭ ਤੋਂ ਪਹਿਲਾਂ ਜੀ ਗੁਰੂ ਮਹਾਰਾਜ ਦੇ ਦਰਸ਼ਨ ਕਰ ਲਈਏ।
ਪੁਰਾਣ ਨ ਲੇਖ ਕਹੈ ਮਤ ਏਕ ਨ ਮਾਨਿਓ। ਸਿਮ੍ਰਿਤ ਸਾਸਤਰ ਵੇਦ ਸਭੈ ਕੋ ਏਕ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾਥ ਹਾਂ ਸਭ ਤੋਹਿ ਵਖਾਨਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾਥ।
ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਤੁਸੀਂ ਸਾਰੀਆਂ ਸੰਗਤਾਂ ਨੇ ਕਰ ਲਿਆ ਜੀ ਤੇ ਆਪਾਂ ਵੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਏ। ਤੇ ਹੁਣ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸ਼੍ਰੀ ਗੁਰੂ ਨਾਨਕ ਦੇਵ ਜੀ ਜਦੋਂ ਦੂਸਰੀ ਉਦਾਸੀ ਵੇਲੇ ਸ਼੍ਰੀ ਲੰਕਾ ਤੋਂ ਵਾਪਸ ਆਈ ਜਾਂਦੇ ਸੀਗੇ ਤੇ ਇਸ ਜਗ੍ਹਾ ਤੇ ਰੁਕ ਕੇ ਉਹਨਾਂ ਨੇ ਉੱਨੀ ਦਿਨ ਜਿਹੜਾ ਇੱਥੇ ਬੰਦਗੀ ਕੀਤੀ ਸੀਗੀ। ਜਿਹੜਾ ਸਾਹਮਣੇ ਤੁਸੀਂ ਮੱਠ ਬਣਿਆ ਦੇਖ ਸਕਦੇ ਹੋ, ਇਸੇ ਜਗ੍ਹਾ ਤੇ ਬੈਠ ਕੇ ਗੁਰੂ ਜੀ ਸੰਗਤ ਕਰਦੇ ਹੁੰਦੇ ਸੀਗੇ, ਕੀਰਤਨ ਕਰਦੇ ਹੁੰਦੇ ਸੀਗੇ। ਤੇ ਇਤਿਹਾਸ ਗੁਰਦੁਆਰਾ ਸਾਹਿਬ ਜੀ ਦਾ ਇਹ ਆ ਜੀ ਕਿ ਇੱਥੋਂ ਦਾ ਇੱਕ ਸ਼ਿਵਨਾਥ ਰਾਜਾ ਸੀਗਾ ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਸੀਗਾ ਵੀ ਕੋਈ ਗੁਰੂ ਜੀ ਇੱਥੇ ਆਏ ਨੇ ਤੇ ਉਹਨਾਂ ਨੇ ਸੱਚਮੁੱਚ ਦੇਖਣ ਵਾਸਤੇ ਵੀ ਕਿੰਨੀ ਕੁ ਸੱਚਾਈ ਆ ਉਸ ਗੁਰੂ ਦੇ ਵਿੱਚ, ਤੇ ਜਿਹੜੀਆਂ ਰਾਜੇ ਕੋਲ ਨੱਚਣ ਵਾਲੀਆਂ ਸੀਗੀਆਂ ਤੇ ਉਹਨਾਂ ਨੂੰ ਗੁਰੂ ਜੀ ਦੇ ਕੋਲੇ ਭੇਜਿਆ ਸੀਗਾ ਵੀ ਦੇਖ ਕੇ ਆਓ ਗੁਰੂ ਜੀ ਕਿੰਨੇ ਕੁ ਸੱਚੇ ਮੁੱਚੇ ਨੇ। ਤੇ ਜਦੋਂ ਇੱਥੇ ਆਈਆਂ ਸੀਗੀਆਂ ਨੱਚਣ ਵਾਲੀਆਂ ਤੇ ਗੁਰੂ ਜੀ ਦੀ ਸੰਗਤ ਵਿੱਚ ਬੈਠ ਕੇ, ਪੰਗਤ ਵਿੱਚ ਬੈਠ ਕੇ ਸੰਗਤ ਵਿੱਚ ਲੀਨ ਹੋ ਗਈਆਂ ਸੀਗੀਆਂ ਤੇ ਉਹ ਵੀ ਸੱਚਮੁੱਚ ਦੇ ਰਾਹ ਤੇ ਚੱਲਣ ਲੱਗ ਗਈਆਂ ਸੀਗੀਆਂ। ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸੀਗਾ ਜੀ। ਤੇ ਸਾਹਮਣੇ ਮੱਠ ਬਣਿਆ ਹੋਇਆਗਾ, ਉਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ। ਇਹ ਉਹੀ ਪਾਵਨ ਪਵਿੱਤਰ ਧਰਤੀ ਆ ਜੀ, ਉਹੀ ਪਾਵਨ ਪਵਿੱਤਰ ਜਗ੍ਹਾ ਗੀ ਜਿਹੜੀ ਜਗ੍ਹਾ ਤੇ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਹੈ ਜੀ। ਤੇ ਇਧਰਲੇ ਪਾਸੇ ਉਹਨਾਂ ਵੇਲਿਆਂ ਦਾ ਇੱਕ ਖੂਹ ਵੀ ਬਣਿਆ ਹੋਇਆ ਗਾ। ਗੁਰੂ ਨਾਨਕ ਦੇਵ ਜੀ ਇੱਥੇ ਪੰਦਰਾਂ ਸੌ ਅਠਾਈ ਈਸਵੀ ਵਿੱਚ ਆਏ ਸੀਗੇ।
ਤੇ ਉੱਪਰ ਲਿਖਿਆ ਵੀ ਹੋਇਆ ਹੈਗਾ ਜੀ, ਚਰਨ ਕਮਲ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ। ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸੀਗਾ ਜੀ। ਤੇ ਜੇ ਵਿਸਥਾਰਪੂਰਵਕ ਤੁਸੀਂ ਇਤਿਹਾਸ ਪੜ੍ਹਨਾ ਚਾਹੋਗੇ ਤਾਂ ਸਕਰੀਨ ਤੇ ਫੋਟੋ ਲੱਗੀ ਹੋਈ ਆ, ਤੁਸੀਂ ਵੀਡੀਓ ਨੂੰ ਪੋਜ਼ ਕਰਕੇ ਪੂਰਾ ਇਤਿਹਾਸ ਪੜ੍ਹ ਸਕਦੇ ਹੋ। ਤੇ ਇਹਦੇ ਨਾਲ ਹੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰ ਲਿਆ ਜੀ, ਤੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਵੀ ਆਪਾਂ ਕਰ ਲਏ। ਤੇ ਹੁਣ ਵੇਲਾ ਆ ਗਿਆ ਜੀ ਆਪਣਾ ਅੱਗੇ ਚੱਲਣ ਦਾ ਤੇ ਆਪਣਾ ਸਫ਼ਰ ਸ਼ੁਰੂ ਕਰਨ ਦਾ। ਤੇ ਉਹ ਵੀ ਆਪਾਂ ਤੁਹਾਨੂੰ ਜਗ੍ਹਾ ਦਿਖਾ ਦਈਏ ਜਿੱਥੇ ਆਪਾਂ ਰਾਤ ਕੱਟੀ ਹੈ। ਤੇ ਗੁਰਦੁਆਰਾ ਸਾਹਿਬ ਵਾਲਿਆਂ ਨੇ ਆਪਾਂ ਨੂੰ ਕਮਰਾ ਦੇਤਾ ਸੀਗਾ ਜੀ ਰਹਿਣ ਵਾਸਤੇ ਰਾਤ, ਕਹਿੰਦੇ ਵਧੀਆ ਤੁਸੀਂ ਰਹੋ ਇੱਥੇ। ਤੇ ਰਾਤ ਜਿਹੜੇ ਆਪਣੇ ਕੱਪੜੇ ਲੱਤੇ ਸੀਗੇ ਉਹ ਵੀ ਆਪਾਂ ਕੱਪੜੇ ਲੱਤੇ ਧੋ ਲਿਆ, ਜਿਹੜੇ ਕਾਫੀ ਟਾਈਮ ਤੋਂ ਆਪਣੇ ਧੋਣ ਵਾਲੇ ਪਏ ਸੀਗੇ, ਧੋ ਕੇ ਤੇ ਅੱਜ ਵਧੀਆ ਸਾਫ ਸੁਥਰੇ ਕੱਪੜੇ ਪਾ ਲਏ ਜੀ। ਤੇ ਇੱਕ ਬਾਈ ਦਾ ਮੈਨੂੰ ਕਮੈਂਟ ਆਇਆ ਸੀਗਾ, ਕਹਿੰਦਾ ਸ਼ੁਕਰ ਆ, ਕਹਿੰਦਾ ਤੂੰ ਆ ਮਾਸਕ ਜਿਹਾ ਲੈ ਲੈ ਮੂੰਹ ਤੇ ਚੜਾਉਣ ਵਾਲਾ, ਕਹਿੰਦਾ ਤੇਰੇ ਕੰਨ ਢੱਕੇ ਜਾਂਦੇ ਆ, ਤੇ ਨਹੀਂ ਤਾਂ ਐਂ ਲੱਗਦਾ ਸੀ ਕਹਿੰਦਾ ਛੋਟੀ ਕੜਾਹੀ ਤੇ ਵੱਡੇ ਕੁੰਡੇ ਲੱਗੇ ਹੋਣ। ਤੇ ਆਪਾਂ ਅੱਜ ਪੱਗ ਹੀ ਬੰਨ੍ਹ ਲਈ ਹੈ ਜੀ, ਠੀਕ ਹੈ, ਅੱਜ ਨਹੀਂ ਤੁਹਾਨੂੰ ਲੱਗੂਗਾ। ਤੇ ਆਹ ਵਾਲਾ ਸਾਹਮਣੇ ਆਪਣਾ ਕਮਰਾ ਸੀਗਾ ਜੀ। ਸਾਈਕਲ ਵੀ ਆਪਾਂ ਇੱਧਰ ਹੀ ਲੈ ਆਏ ਸੀਗੇ ਪਿੱਛੇ। ਸਰਾਵਾਂ ਬਣੀਆਂ ਹੋਈਆਂ ਨੇ ਜੀ, ਕਮਰੇ ਬਣੇ ਹੋਏ ਨੇ। ਤੇ ਬਹੁਤ ਜਿਹੜੇ ਇੱਥੇ ਜੋ ਵੀ ਆਪਣੇ ਪੰਜਾਬ ਤੋਂ ਜਾਂ ਕਿਸੇ ਵੀ ਪਾਸੇ ਤੋਂ ਸੰਗਤ ਆਉਂਦੀ ਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਣ ਲਈ ਪੂਰੀ ਵਧੀਆ ਵਿਵਸਥਾ ਹੈਗੀ ਆ ਜੀ। ਤੇ ਹੁਣ ਆਪਾਂ ਸਮਾਨ ਸਮੂਨ ਇਕੱਠਾ ਕਰ ਲਈਏ ਆਪਦਾ ਤੇ ਚੱਲੀਏ ਅੱਗੇ, ਸਫ਼ਰ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ। ਜਦੋਂ ਵੀ ਕੋਈ ਮੇਰਾ ਵੀਰ ਭੈਣ ਭਰਾ ਕੋਈ ਵੀ ਸਾਊਥ ਵੱਲ ਨੂੰ ਆਵੇ ਤੇ ਰਾਮੇਸ਼ਵਰਮ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਪੈ ਜਾਂਦਾ, ਜਿਹੜਾ ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਤੇ ਇੱਥੇ ਜ਼ਰੂਰ ਦਰਸ਼ਨ ਕਰਕੇ ਜਾਇਓ। ਤੇ ਇਹ ਵੀਡੀਓ ਹਰੇਕ ਆਪਣੇ ਦੋਸਤ ਮਿੱਤਰਾਂ ਨਾਲ, ਭੈਣ ਭਰਾ ਨੂੰ, ਆਪਣੇ ਰਿਸ਼ਤੇਦਾਰਾਂ ਨਾਲ ਜ਼ਰੂਰ ਸਾਂਝੀ ਕਰਿਓ ਜੀ। ਤੇ ਕੋਈ ਵੀ ਇੱਥੇ ਆਵੇ ਇਸ ਗੁਰਦੁਆਰਾ ਸਾਹਿਬ ਦੇ ਜ਼ਰੂਰ ਦਰਸ਼ਨ ਕਰਕੇ ਜਾਵੇ ਜੀ। ਗੁਰੂ ਸਾਹਿਬ ਤੋਂ ਲੈ ਕੇ ਆ ਗਿਆ ਤੇ ਕਰਦੇ ਹਾਂ ਜੀ ਅੱਜ ਦਾ ਸਫ਼ਰ ਸ਼ੁਰੂ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਚੱਲ ਪਿਆ ਜੀ ਸਫ਼ਰਾਂ ਦੇ ਵਿੱਚ ਤੇ ਆਪਾਂ ਨੂੰ ਪੰਜਾਹ ਕਿਲੋਮੀਟਰ ਨੂੰ ਵਾਪਸੀ ਜਾਣਾ ਪਊਗਾ ਜੀ ਉਸੇ ਰੋਡ ਤੋਂ ਜਿਹੜੇ ਰੋਡ ਤੋਂ ਆਪਾਂ ਆਏ ਸੀਗੇ ਰਾਮੇਸ਼ਵਰਮ, ਕਿਉਂਕਿ ਰਾਮੇਸ਼ਵਰਮ ਤੋਂ ਸਿੱਧਾ ਰੋਡ ਕੋਈ ਕੰਨਿਆ ਕੁਮਾਰੀ ਨੂੰ ਨਹੀਂ ਜਾਂਦਾ। ਜਿਹੜੇ ਰੋਡ ਆਪਾਂ ਆਏ ਸੀਗੇ ਉਹੀ ਰੋਡ ਆਪਾਂ ਨੂੰ ਪੰਜਾਹ ਕਿਲੋਮੀਟਰ ਹੁਣ ਵਾਪਸ ਜਾਣਾ ਪਊਗਾ ਤੇ ਉਸੇ ਜਗ੍ਹਾ ਤੇ ਜਾਣਾ ਪਊਗਾ ਜਿੱਥੇ ਆਪਾਂ ਨੂੰ ਬੱਚੇ ਟੱਕਰੇ ਸੀਗੇ ਜੀ, ਉਹ ਜਿਨ੍ਹਾਂ ਦਾ ਬਰਥਡੇ ਸੀਗਾ। ਤੇ ਹੁਣ ਉਸੇ ਪੰਜਾਹ ਕਿਲੋਮੀਟਰ ਦੇ ਸਫ਼ਰ ਤੇ ਤੁਰੇ ਆ ਜੀ। ਦੇਖਦੇ ਆ ਕਿੰਨੇ ਕੁ ਟਾਈਮ ਨੂੰ ਪੰਜਾਹ ਕਿਲੋਮੀਟਰ ਕੱਢਦੇ ਆ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਚਾਲੀ ਕਿਲੋਮੀਟਰ ਦਾ ਸਫ਼ਰ ਆਪਾਂ ਤੈਅ ਕਰ ਆਏ ਜੀ ਤੇ ਪਿੱਛੇ ਚਾਰ ਪੰਜ ਕਿਲੋਮੀਟਰ ਪਿੱਛੇ ਦੁਕਾਨ ਆਈ ਸੀ ਇੱਕ, ਤੇ ਉਦੋਂ ਘੁੱਟ ਘੁੱਟ ਚਾਹ ਪੀ ਕੇ ਤੇ ਫਿਰ ਆਪਣਾ ਜਿਹੜਾ ਸਫ਼ਰ ਸ਼ੁਰੂ ਕਰਤਾ ਸੀ। ਤੇ ਗਰਮੀ ਅੱਜ ਦੁਪਹਿਰੇ ਦੁਪਹਿਰੇ ਤਾਂ ਗਰਮੀ ਵਾਹਵਾ ਸੀਗੀ, ਪਰ ਅੱਜ ਗਰਮੀ ਥੋੜੀ ਜੀ ਹੁਣ ਘਟ ਗਈ ਆ। ਮੌਸਮ ਠੰਡਾ ਜਿਹਾ ਹੋ ਗਿਆ, ਸਾਈਕਲ ਵਧੀਆ ਚੱਲੀ ਜਾਂਦੇ ਆ। ਤੇ ਪਾਣੀ ਪੂਣੀ ਦੀ ਅੱਜ ਕਮੀ ਆਪਾਂ ਨੂੰ ਨਹੀਂ ਆਈ, ਕਿਉਂਕਿ ਬੋਤਲਾਂ ਆਪਾਂ ਤੜਕੇ ਭਰ ਲਈਆਂ ਸੀਗੀਆਂ ਆਪਦੀਆਂ ਜੀ। ਤੇ ਬਾਕੀ ਆਉਂਦੇ ਹੋਏ ਪੀਂਦੇ ਹੋਏ ਪੈਟਰੋਲ ਪੰਪ ਵਾਧੂ ਆਈ ਜਾਂਦੇ ਆ ਜੀ। ਜਿਵੇਂ ਇੱਧਰਲੇ ਪਾਸੇ ਹੁਣ ਪੈਟਰੋਲ ਪੰਪ ਆ ਹੀ ਗਿਆ ਜੀ, ਹੁਣੇ ਗੱਲ ਕਰੀ ਜਾਂਦੇ ਸੀ। ਤੇ ਪੈਟਰੋਲ ਪੰਪ ਵਾਧੂ ਹੈ ਇਸ ਰੋਡ ਤੇ ਜੀ। ਤੇ ਹੁਣ ਆਪਣਾ ਦਸ ਗਿਆਰਾਂ ਕਿਲੋਮੀਟਰ ਦਾ ਸਫ਼ਰ ਜਿਹੜਾ ਹੋਰ ਰਹਿ ਗਿਆ, ਜਿਹੜਾ ਆਪਣਾ ਵਾਪਸੀ ਵਾਲਾ ਸੀਗਾ। ਤੇ ਜਲਦੀ ਆਪਾਂ ਕੰਨਿਆ ਕੁਮਾਰੀ ਵਾਲੇ ਰੋਡ ਤੇ ਚੜ੍ਹ ਜਾਂਗੇ ਤੇ ਉੱਥੇ ਬੈਠ ਕੇ ਪਾਣੀ ਪੂਣੀ ਪੀਵਾਂਗੇ ਨਾਲੇ ਜੀ, ਤੇ ਨਾਲੇ ਆਰਾਮ ਕਰ ਲਾਂਗੇ। ਫਿਰ ਫਿਰ ਜਿਹੜਾ ਆਪਣਾ ਸਫ਼ਰ ਸ਼ੁਰੂ ਹੋ ਜਾਊਗਾ ਕੰਨਿਆ ਕੁਮਾਰੀ ਵਾਲਾ। ਤੇ ਅੱਜ ਆਪਾਂ ਥੋੜਾ ਜਿਹਾ ਪੈਂਡਾ ਜ਼ਿਆਦਾ ਕੱਢਣਾ ਗਾ, ਹੋ ਸਕਿਆ ਤਾਂ ਅੱਜ ਹਨੇਰੇ ਹੋਏ ਵੀ ਆਪਾਂ ਸਾਈਕਲ ਥੋੜਾ ਮੋਟਾ ਚਲਾ ਲਈਏ, ਤੇ ਜ਼ਿਆਦਾ ਹਨੇਰੇ ਹੋਏ ਨਹੀਂ ਚਲਾਉਂਦੇ। ਜਿਹੜੇ ਰੋਡ ਤੋਂ ਆਪਾਂ ਆਈ ਜਾਂਦੇ ਸੀਗੇ ਉਹ ਵਾਲਾ ਰੋਡ ਸੀਗਾ ਜੀ ਨੈਸ਼ਨਲ ਹਾਈਵੇ ਸਤਾਸੀ, ਤੇ ਜਿਹੜਾ ਆਪਾਂ ਰਾਮੇਸ਼ਵਰਮ ਤੋਂ ਕੰਨਿਆ ਕੁਮਾਰੀ ਵਾਲੀ ਸਾਈਡ ਆਏ ਆ। ਤੇ ਜਿਹੜਾ ਸਾਹਮਣੇ ਚਰਸਤਾ ਬਣਿਆ ਹੋਇਆਗਾ, ਤੇ ਆਪਾਂ ਹੁਣ ਚੜ੍ਹਨਾ ਗਾ ਨੈਸ਼ਨਲ ਹਾਈਵੇ ਬੱਤੀ ਜੀ। Hello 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 hello, hi hi. ਤੇ ਜਿਹੜਾ ਆਪਾਂ ਨੈਸ਼ਨਲ ਹਾਈਵੇ ਬੱਤੀ ਚੜ੍ਹਨਾ ਗਾ ਉਹ ਜਾਊਗਾ ਸਿੱਧਾ ਕੰਨਿਆ ਕੁਮਾਰੀ ਤੱਕ ਜੀ। ਤੇ ਇਧਰਲੇ ਪਾਸੇ ਚਾਹ ਦੀ ਦੁਕਾਨ ਆਈ ਸੀਗੀ ਵੀ ਚਾਹ ਪੀ ਲਈਏ ਘੁੱਟ ਕੁ, ਤੇ ਬਾਈ ਕਹਿੰਦੇ ਚਾਹ ਅਸੀਂ ਬਣਾਉਂਦੇ ਨਹੀਂ, ਗਾਹਾਂ ਤੋਂ ਕਿੱਥੋਂ ਪੀ ਲਾਂਗੇ ਜੀ।
ਸਾਈਕਲ ਲੈ ਕੇ ਆਪਾਂ ਤੁਰੇ ਹੀ ਸੀਗੇ ਤੇ ਜਿਹੜੇ ਬਾਈ ਆਪਾਂ ਨੂੰ ਹੱਥ ਮਾਰੀ ਜਾਂਦੇ ਸੀ, ਆਪਣੇ ਕੋਲ ਹੀ ਜਾ ਕੇ ਸਾਈਕਲ ਖੜਾ ਲਿਆ। ਹੈਲੋ ਅੰਨਾ, क्या नाम है आपका?
हाँ चलो भैया। अब्दुल अजीज।
ਅਬਦੁਲ ਅਜੀਜ਼।
अजीज। ये इसके अजीज। अजीज रोमान।
ਅਜੀਜ਼ ਰੋਮਾਨ। ਤੇ ਬਾਈ ਕਹਿੰਦੇ ਤੁਹਾਡਾ YouTube channel ਦੱਸ ਦੋਗੇ ਜੀ। ठीक है सभी घर पे?
अब ठीक है।
बिल्कुल, आपकी जैसे हम भी ठीक हैं।
खाना खाया?
खाना खाया जी। लो मैं दे देता हूँ आपको हमारा YouTube channel भी। ਚੱਕੋ ਜੀ Fail Banda.
Rameswaram है।
हाँ, रामेश्वरम जाके आए।
किधर है स्लीपिंग रूम है ना?
No, camping tent. Subscribe कर लिया?
हाँ, सब्सक्राइब के।
ਬਹੁਤ thank you ਜੀ। ਓਕੇ, ਨੰਡਰੀ।
Okay bye bye.
Bye ਜੀ, ਬਾਏ ਬਾਏ। ਚੱਲਦੇ ਆਂ ਜੀ ਹੁਣ ਆਪਾਂ ਅੱਗੇ ਵੱਲ ਨੂੰ, ਨੈਸ਼ਨਲ ਹਾਈਵੇ ਬੱਤੀ ਰੋਡ ਤੇ ਚੜੀਏ। ਤੇ ਮਿੱਤਰ ਪਿਆਰੇ ਆਪਣੇ ਪਹਿਲਾਂ ਲੰਘ ਗਿਆ ਆਪਣੇ ਨਾਲੋਂ, ਤੇ ਆ ਬਾਈ ਨੇ ਪਿੱਛੇ ਖੜਾ ਲਿਆ ਸੀਗਾ, ਕਹਿੰਦੇ ਬਾਈ ਤੁਹਾਡਾ YouTube channel ਦੱਸ ਕੇ ਜਾਓ। ਆ ਆ ਗਿਆ ਜੀ ਉਹ ਵਾਲਾ ਚਰਸਤਾ, ਤੇ ਇਧਰਲੇ ਪਾਸੇ ਹੁਣ ਆਪਾਂ ਜਾਣਾਗਾ ਜੀ ਨੈਸ਼ਨਲ ਹਾਈਵੇ ਬੱਤੀ, ਜਿਹੜਾ ਸਿੱਧਾ ਕੰਨਿਆ ਕੁਮਾਰੀ ਨੂੰ ਜਾਊਗਾ ਰੋਡ। ਮਸ਼ੀਨੀ ਝੋਨਾ ਇਧਰਲੀ ਸਾਈਡ ਤੇ ਵੀ ਬਹੁਤ ਹੁੰਦਾ ਜੀ। ਆਪਣੇ ਪੰਜਾਬ ਦੇ ਵਿੱਚ ਅਜੇ ਮਸ਼ੀਨੀ ਝੋਨਾ ਘੱਟ ਹੁੰਦਾ, ਆਪਣੇ ਹੱਥਾਂ ਨਾਲ ਹੀ ਲਾਉਂਦੇ ਆ। ਤੇ ਇਧਰਲੇ ਪਾਸੇ ਜਿਹੜੀ ਜ਼ਿਆਦਾ ਮਾਤਰਾ ਦੇ ਵਿੱਚ ਝੋਨਾ ਲੱਗਦਾਗਾ, ਉਹ ਮਸ਼ੀਨੀ ਲੱਗਦਾਗਾ, ਤੇ ਥੋੜਾ ਥੋੜਾ ਹੀ ਲਾਉਂਦੇ ਆ ਇਹ, ਜਿਹੜਾ ਮਤਲਬ ਕਿ ਜਿੰਨਾ ਥੋੜਾ ਵਾਹਣ ਹੁੰਦਾ ਬਸ ਉਹੀ ਲਾਉਂਦੇ ਆ ਹੱਥਾਂ ਨਾਲ, ਬਾਕੀ ਜਿਹੜਾ ਮਸ਼ੀਨੀ ਝੋਨਾ ਹੀ ਲੱਗਿਆ ਇੱਧਰ ਸਾਰਾ। ਤੇ ਮਸ਼ੀਨੀ ਨਾਲੋਂ ਜਿਹੜਾ ਆਪਣੇ ਹੱਥਾਂ ਨਾਲ ਝੋਨਾ ਲੱਗਦਾ ਹੈਗਾ ਜੀ, ਉਹ ਤਾਂ ਫਸਲ ਵੀ ਵਧੀਆ ਹੁੰਦੀ ਆ ਉਹਦੀ, ਤੇ ਮਾਰਜਨ ਵੀ ਉਹਦਾ ਵਧੀਆ ਨਿਕਲ ਜਾਂਦਾ ਹੈਗਾ। ਜੇ ਤੇ ਥੋੜਾ ਜਿਹਾ ਜ਼ਿਆਦਾ ਮੀਂਹ ਪੈ ਗਿਆ ਤਾਂ ਖਰਾਬ ਜੀ, ਜੇ ਪਾਣੀ ਨਾ ਮਿਲਿਆ ਤਾਂ ਖਰਾਬ। ਤੇ ਇੰਨਾ ਕੁ ਜਿਹੜਾ ਹੱਥ ਵਾਲਾ ਝੋਨਾ ਹੁੰਦਾ ਉਹ ਕਾੜ ਕੱਢ ਜਾਂਦਾ ਹੁੰਦਾ ਹੈਗਾ। ਮੌਸਮ ਪੂਰਾ ਵਧੀਆ ਹੋ ਗਿਆ ਜੀ, ਗਰਮੀ ਜਿਹੜੀ ਜਮਾਂ ਹੀ ਘਟ ਗਈ।
ਤੇ ਹਵਾ ਚੱਲੀ ਜਾਂਦੀ ਆ, ਹਵਾ ਦਾ ਬੁੱਲਾ ਜਿਹੜਾ ਬਿਲਕੁਲ ਆਪਣੇ ਸਾਹਮਣੇ ਦੀ ਆਉਂਦਾ ਹੈਗਾ ਤੇ ਜਿਹੜਾ ਸਾਈਕਲ ਚਲਾਉਣ 'ਚ ਆਪਾਂ ਨੂੰ ਦਿੱਕਤ ਕਰ ਰਿਹਾ ਹੈਗਾ, ਕਿਉਂਕਿ ਸਾਹਮਣੇ ਤੋਂ ਹਵਾ ਵੱਜਦੀ ਆ ਤੇ ਫਿਰ ਸਾਈਕਲ ਤੇ ਜ਼ੋਰ ਜ਼ਿਆਦਾ ਲੱਗਦਾ ਹੈਗਾ। ਆਸੇ-ਪਾਸੇ ਦਾ ਮਾਹੌਲ ਦੇਖਣ ਨੂੰ ਬਹੁਤ ਵਧੀਆ ਹੈਗਾ। ਤੇ ਕਿਸੇ ਪੁਰਾਣੇ ਬਜ਼ੁਰਗ ਨੇ ਗੱਲ ਵੈਸੇ ਠੀਕ ਹੀ ਬਣਾਈ ਆ ਜੀ। ਰੱਬ ਕਹਿੰਦਾ ਜੇ ਇੱਕ ਪਾਸੇ ਪੱਲਾ ਚੱਕਦਾ ਹੁੰਦਾ ਹੈਗਾ ਤੇ ਦੂਜੇ ਪਾਸੇ ਢੱਕਦਾ ਵੀ ਹੁੰਦਾ ਹੈਗਾ। ਬਸ ਉਹੀ ਗੱਲਬਾਤ ਆ ਜੀ। ਹੁਣ ਗਰਮੀ ਘਟ ਗਈ ਆ ਤੇ ਹਵਾ ਜਿਹੜੀ ਸਾਹਮਣੇ ਦੀ ਹੋ ਗਈ ਆ। ਚਲੋ ਜ਼ਿੰਦਗੀ ਆ ਜੀ, ਤੇ ਚਲੋ ਜ਼ਿੰਦਗੀ ਆ ਜੀ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ ਜ਼ਿੰਦਗੀ ਦੇ ਵਿੱਚ। ਤੇ ਸਭ ਤੋਂ ਮੇਨ ਗੱਲ ਤੇ ਸਭ ਤੋਂ ਅਖੀਰਲੀ ਗੱਲ ਇਹ ਆ ਕਿ ਬੰਦੇ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ, ਤੇ ਆਪਣੇ ਹੌਸਲੇ ਪੂਰੇ ਬੁਲੰਦ ਆ ਜੀ। ਉਤਰਾਅ ਚੜ੍ਹਾਅ ਜ਼ਿੰਦਗੀ ਦੇ ਵਿੱਚ ਆਉਂਦੇ ਹੀ ਰਹਿਣੇ ਆ, ਤੇ ਬੰਦਾ ਹੌਸਲਾ ਨਾ ਕਦੇ ਹਾਰੇ ਤੇ ਉਤਰਾਅ ਚੜ੍ਹਾਅ ਆਪੇ ਸੈੱਟ ਹੋ ਜਾਂਦੇ ਆ। ਲਈ ਜਾਂਦੇ ਆ ਭਾਈ ਹਵਾ ਦੇ ਵਿੱਚ ਵੀ ਸਾਈਕਲ।
ਅੰਗਰੇਜ਼ੀ
ਰਾਹ ਦੇ ਵਿੱਚ ਢਾਬਾ ਆਇਆ ਸੀਗਾ ਜੀ, ਤੇ ਉੱਥੋਂ ਆਪਾਂ ਨੂੰ ਚਾਹ ਨਹੀਂ ਮਿਲੀ ਸੀਗੀ, ਜਿੱਥੋਂ ਆਪਾਂ ਚਰਸਤੇ ਤੋਂ ਮੁੜੇ ਸੀਗੇ, ਨੈਸ਼ਨਲ ਹਾਈਵੇ ਬੱਤੀ ਤੇ ਚੜ੍ਹੇ ਸੀਗੇ। ਤੇ ਚਾਹ ਆਪਾਂ ਨੂੰ ਹੁਣ ਮਿਲ ਗਈ ਆ ਜੀ। ਚਾਹ ਦੇ ਕੱਪ ਆਪਾਂ ਦੋ ਕਰਾ ਲਏ ਆ, ਉਹ ਮਾਤਾ ਜੀ ਨੇ ਆਪਾਂ ਨੂੰ ਚਾਹ ਬਣਾ ਕੇ ਦਿੱਤੀ ਹੈ ਜੀ। ਪੀ ਲਓ ਚਾਹ ਮੁੰਡਿਓ ਦਵਾ ਦਵਾ।
ਕਾਇਮ ਆ ਪੂਰੇ। ਦੇ ਦੇਸੀ ਸਾਈਕਲਾਂ ਦੀਆਂ ਬੜੀਆਂ ਦੇਸੀ ਸਾਈਕਲਾਂ ਦੀਆਂ ਬੜੀਆਂ ਕਰਾਰੀਆਂ ਭੋਰੀਆਂ, ਤੇ ਅੱਜ ਆਪਾਂ ਗੇਅਰਾਂ ਵਾਲੇ ਦੀ ਥੋੜੀ ਕਰ ਲਈਏ ਇਹਨਾਂ ਨੂੰ ਵੀ ਹੱਥ ਖੜੇ।
ਤੇ ਮੁੰਡੇ ਕਹਿੰਦੇ ਰਾਤ ਨੂੰ ਆਪਾਂ ਸਾਈਕਲ ਚਲਾਉਣਾ ਥੋੜਾ ਘਣਾ, ਕਹਿੰਦੇ ਅੱਜ ਤੇ ਚਲਾਵਾਂਗੇ ਜੀ।
ਅੱਜ ਚਲਾ ਦਾਂਗੇ ਜੀ ਤਿੰਨ ਸੌ ਕਿਲੋਮੀਟਰ। ਅੱਜ ਵੀ ਚਲਾਵਾਂਗੇ, ਰਾਤ ਨੂੰ ਵੀ, ਸਵੇਰੇ ਵੀ ਚਲਾਵਾਂਗੇ। ਜਦ ਤੱਕ ਜਦ ਤੱਕ ਨਹੀਂ ਪਹੁੰਚਦੇ ਕੰਨਿਆਕੁਮਾਰੀ ਦਾ ਸਾਈਕਲ ਹੀ ਚਲਾਣਾ ਜੀ ਆਪਾਂ ਬਸ।
ਕੰਨਿਆ ਕੁਮਾਰੀ ਤੱਕ ਸਾਈਕਲ ਹੀ ਚਲਾਉਣਾਗਾ।
ਉਹ
ਬਿਲਕੁਲ ਜੀ, ਨਿਸ਼ੂ ਬਾਈ ਦੇ ਬੋਲ ਹੋ ਗਏ, ਕਹਿੰਦੇ ਕੰਨਿਆ ਕੁਮਾਰੀ ਤੱਕ ਆਪਾਂ ਸਾਈਕਲ ਹੀ ਚਲਾਉਣਾਗਾ। ਤੇ ਕਾਇਮ ਆ ਫਿਰ, ਜਮਾਂ ਕਾਇਮ ਆ। ਚੱਲ ਫਿਰ ਅੱਜ ਕੰਨਿਆ ਕੁਮਾਰੀ ਪੈਰਾਂ 'ਚ ਹੀ ਦੇਖਿਆ ਅੱਜ। ਪੀ ਲਈਏ ਜੀ ਘੁੱਟ ਘੁੱਟ ਚਾਹ ਦੀ ਤੇ ਫਿਰ ਚੱਲਦੇ ਆਂ, ਵੱਧਦੇ ਆਂ ਆਪਣੇ ਸਫ਼ਰ ਵੱਲ ਅੱਗੇ ਨੂੰ। ਤੇ ਤੁਸੀਂ ਅੱਜ ਦੇ ਸਫ਼ਰ ਨਾਲ ਬਣੇ ਰਹੋ, ਕਿਉਂਕਿ ਅੱਜ ਦਾ ਸਫ਼ਰ ਆਪਣਾ ਵਧੀਆ ਹੋਣ ਵਾਲਾ ਗਾ। ਟਾਈਮ ਸਾਢੇ ਛੇ ਦਾ ਹੋ ਗਿਆ ਜੀ, ਤੇ ਮੁੰਡੇ ਕਹਿੰਦੇ ਰਾਤ ਨੂੰ ਭਾਈ ਸਾਈਕਲ ਚਲਾਉਣਾ ਹੀ ਚਲਾਉਣਾ ਕਹਿੰਦੇ। ਠੀਕ ਹੈ ਜੀ, ਚਲਾ ਲੈਂਦੇ ਆ ਜੀ। ਤੇ ਰਿਫਲੈਕਟਰ ਜੇ ਆਪਾਂ ਪਾ ਲਿਆ ਜੀ, ਤੇ ਆਪਾਂ ਇਹ ਸ਼ਹਿਰ ਦਾ ਨਾਮ ਪੁੱਛ ਲਈਏ ਵੀ ਸ਼ਹਿਰ ਦਾ ਨਾਮ ਕੀ ਹੈ ਜੀ। ਅੰਨਾ hello, which one place name? Eruvadi, which one district? Ramanathapuram. ਠੀਕ ਹੈ ਜੀ। ਕਿਆ ਅੱਛਾ ਮਤਲਬ ਤੇ ਆ ਆਪਾਂ ਨੂੰ ਅੰਨਾ ਵਰਗੇ ਭਰਾ ਮਿਲਿਆ। ਠੀਕ ਹੈ, ਮਿਲਤੇ हैं कभी ਫਿਰ।
ਤੇ ਜੈਕਟ ਆਪਾਂ ਪਾ ਲਈ ਆ ਜੀ, ਤੇ ਹੁਣ ਚੱਲਦੇ ਆਪਾਂ ਰਾਤ ਨੂੰ ਜਿਹੜਾ ਸਫ਼ਰ ਜਿਹੜਾ ਕਰਨਾਗਾ, ਇਹ ਪਾਉਣਾ ਜ਼ਰੂਰੀ ਆ ਜੀ।
ਇਹ ਨਹੀਂ ਪੋਰੇ ਨੜਾ।
ਤੇ ਇਹ ਪਾ ਕੇ ਫਿਰ ਚੱਲਦੇ ਆ ਜੀ ਗਾਹਾਂ ਨੂੰ, ਇਹਦੇ ਨਾਲ ਸੇਫਟੀ ਵਧੀਆ ਬਣੀ ਰਹਿੰਦੀ ਆ ਤੇ ਜਿਹੜਾ ਕੋਈ ਲਾਈਟ ਪੈਂਦੀ ਆ ਤਾਂ ਜਗਦੀਆਂ ਇਹ ਚੀਜ਼ਾਂ। ਪਾ ਲਈਆਂ ਜੀ, ਆਪਾਂ ਚੱਲਦੇ ਹਾਂ ਹੁਣ ਗਾਹਾਂ ਵੱਲ ਨੂੰ। ਇਸ ਰਾਹ ਤੇ ਵੈਸੇ ਬਈ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ, ਇਹ ਰਾਹ ਸਾਰੀ ਰਾਤ ਚੱਲਦਾ ਹੀ ਰਹਿੰਦਾ ਹੈਗਾ। ਤੇ ਲਾਈਟਾਂ ਵੀ ਜਿਹੜੀਆਂ ਇਸ ਰਾਹ ਤੇ ਲੱਗੀਆਂ ਹੋਈਆਂ ਨੇ ਥਾਂ ਥਾਂ ਤੇ। ਇਹ ਤਾਂ ਸ਼ਹਿਰ ਆਇਆ, ਚਲੋ ਲਾਈਟਾਂ ਇਹਦੇ ਵਿੱਚ ਆਸੇ-ਪਾਸੇ ਦੀਆਂ ਬਹੁਤ ਜਗੀ ਜਾਂਦੀਆਂ ਨੇ, ਤੇ ਉਹ ਵੀ ਲਾਈਟਾਂ ਇਹਦੇ ਉੱਪਰ ਲੱਗੀਆਂ ਹੋਈਆਂ ਨੇ। ਤੇ ਹੌਲੀ ਹੌਲੀ ਚੱਲੀ ਜਾਵਾਂਗੇ ਜੀ, ਕੱਢ ਲਾਂਗੇ ਜਿੰਨਾ ਕੁ ਸਫ਼ਰ ਨਿਕਲਿਆ ਆਪਣੇ ਕੋਲੋਂ ਅੱਜ।
ਰਹਿਣ ਲਈ ਆਪਾਂ ਨੂੰ ਜਗ੍ਹਾ ਮਿਲ ਗਈ ਆ ਜੀ ਤੇ ਵਧੀਆ ਆਪਣਾ ਸਫ਼ਰ ਨਿਕਲ ਗਿਆ ਅੱਜ। ਇੱਕ ਸੌ ਚਾਲੀ ਕਿਲੋਮੀਟਰ ਜਾਂ ਡੇਢ ਸੌ ਕਿਲੋਮੀਟਰ ਆਪਾਂ ਅੱਜ ਸਾਈਕਲ ਚਲਾਤਾ ਜੀ ਰਾਮੇਸ਼ਵਰਮ ਤੋਂ ਇੱਥੇ ਤੱਕ ਦਾ। ਤੇ ਇੱਥੇ ਦਾ ਆਪਾਂ ਨੂੰ ਜੇ ਥਾਂ ਦਾ ਪਤਾ ਨਹੀਂ ਲੱਗਿਆ, ਕਿਉਂਕਿ ਜਿਹੜੇ ਬਾਈ ਉੱਥੇ ਬੈਠੇ ਆ ਹਿੰਦੀ ਨਹੀਂ ਸੀ ਉਹਨਾਂ ਨੂੰ ਆਉਂਦੀ, ਤੇ ਜਿਹੜਾ ਬਾਈ ਇੱਥੋਂ ਦਾ ਮਾਲਕ ਹੈਗਾ ਕਹਿੰਦੇ ਉਹ ਗਿਆ ਹੋਇਆ ਕਿਸੇ ਪਾਸੇ, ਆਇਆ ਨਹੀਂ ਗਾ ਜੀ। ਤੇ ਸਵੇਰ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਕਿਹੜਾ ਇੱਥੋਂ ਦਾ ਸ਼ਹਿਰ ਆ, ਕਿਹੜਾ ਡਿਸਟ੍ਰਿਕਟ ਹੈ ਜੀ। ਤੇ ਇੱਧਰਲੇ ਪਾਸੇ ਬੈਕ ਸਾਈਡ ਆਪਾਂ ਮੈਟ ਵਿਛਾ ਲਿਆ ਜੀ, ਤੇ ਇੱਥੇ ਅੱਜ ਆਪਣੀ ਰਾਤ ਨਿਕਲੂਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਰਹਿਣ ਲਈ ਆਪਾਂ ਨੂੰ ਵਧੀਆ ਥਾਂ ਮਿਲ ਗਈ ਆ ਜੀ। ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵੱਧਦੀ ਆ। ਸਮਾਪਤੀ ਕਰਨ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਧੰਨਵਾਦ ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਆ। ਅੱਜ ਇੱਕ ਭੈਣ ਦਾ ਜਨਮ ਦਿਨ ਆ ਜੀ। ਭੈਣ ਦਾ ਨਾਮ ਹੈਗਾ ਅਰਸ਼ਦੀਪ ਕੌਰ। ਲੱਖ ਲੱਖ ਵਧਾਈਆਂ ਹੋਣ ਜੀ ਭੈਣ ਨੂੰ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਹੋਣ ਜਨਮ ਦਿਨ ਦੀਆਂ। ਤੇ ਮਿਲਦੇ ਆ ਕੱਲ੍ਹ ਨੂੰ ਇੱਦਾਂ ਹੀ ਨਵੇਂ ਸਫ਼ਰ, ਨਵੀਂ ਵੀਡੀਓ ਤੇ ਨਵੀਂ ਸਵੇਰ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।